Hello guys.
Hello guys.
ਕਿੱਥੇ ਚੱਲੇ ਆ ਬਾਬੂ?
ਠੇਰਿਆਂ ਤੇ।
ਹੈਂ?
ਠੇਰਿਆਂ ਤੇ।
ਨੂਰ, ਕਿੱਥੇ ਚੱਲੇ ਆ?
ਠੇਰਿਆਂ ਤੇ।
ਇੱਧਰ ਦੇਖ।
ਠੇਰਿਆਂ ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਚੱਲੇ ਸੀ ਆਪਣੇ ਪਿੰਡ ਬਲਾਚੌਰ ਦੇ ਕੋਲ ਆ ਕਾਠਗੜ੍ਹ, ਜਿੱਥੇ ਆਪਣੇ ਜਠੇਰੇ ਆ ਤੇ ਆਪਣਾ ਜੱਦੀ ਪਿੰਡ। ਚੰਡੀਗੜ੍ਹ ਰੋਡ ਬਹੁਤ ਵਧੀਆ ਬਣਾਇਆ ਹੋਇਆ, ਘੱਟ ਤੋਂ ਘੱਟ 100 ਤੇ ਜਾਂਦੀ ਆ ਇੱਥੇ ਗੱਡੀ। ਲਓ ਜੀ, ਆਹ ਹੈਗਾ ਸਾਡੇ ਪਿੰਡ ਕਾਠਗੜ੍ਹ ਦਾ ਅੱਡਾ। ਅੱਡੇ ਤੇ ਰੌਣਕ ਬਹੁਤ ਵਧੀਆ ਲੱਗੀ ਸੀ ਤੇ ਆਪਾਂ ਪਹੁੰਚ ਗਏ ਸੀਗੇ ਜਠੇਰੇ। ਇੱਧਰਲੇ ਪਾਸੇ ਹੁਣ ਆਪਾਂ ਨਵੀਂ ਜਗ੍ਹਾ ਬਣਾਈ ਆ। ਪੁਰਾਣੀ ਜਗ੍ਹਾ ਵੀ ਤੁਹਾਨੂੰ ਅੱਗੇ ਬਲੌਗ 'ਚ ਦਿਖਾਵਾਂਗੇ ਅਸੀਂ, ਜਿੱਥੇ ਅਸੀਂ ਪਹਿਲਾਂ ਜਾਂਦੇ ਹੁੰਦੇ ਸੀ ਮੱਥਾ ਟੇਕਣ। ਆਹ ਆਪਣੇ ਕੋਈ ਭਾਜੀ ਆ ਚੰਡੀਗੜ੍ਹ ਤੋਂ, ਉਹਨਾਂ ਨੇ ਦੀਵਾਨ ਦੀ ਸੇਵਾ ਕੀਤੀ ਸੀਗੀ, ਜਗ੍ਹਾ ਤੇ ਲਾਉਣੀ ਆ। ਵੀ ਕਰੋ ਦਰਸ਼ਨ ਸਾਡੇ ਜਠੇਰਿਆਂ ਦੇ, ਮਾਲਕ ਭਲੀ ਕਰੇ ਬਾਬਾ ਘੋੜੀ ਪਾਤਸ਼ਾਹ ਜੀ। ਡੈਡੀ ਹੋਣੀ ਜਾ ਕੇ ਮੱਥਾ ਟੇਕਿਆ ਅਸੀਂ ਸਾਰਿਆਂ ਨੇ। ਇਹ ਜਗ੍ਹਾ ਨਵੀਂ ਬਣਾਈ ਆਪਾਂ ਇੱਧਰਲੇ ਪਾਸੇ। ਆਹ ਵੀ ਜਗ੍ਹਾ ਤੁਹਾਨੂੰ ਜਿਹੜੀ ਅੱਗੇ ਦਿਖਾ ਲੈਣੀ ਹੈ, ਬਾਬਾ ਮੋਨੀ ਲਾਲ ਜੀ ਦੀ ਹੈ। ਬਾਬੂ ਵੀ ਮੱਥਾ ਟੇਕਦਾ ਆ। ਉਹ ਤਾਂ ਨੂਰ ਤਾਂ ਬਹੁਤ ਹੰਭੀ ਪਈ ਆ, ਕਹਿੰਦੀ ਗਰਮੀ ਲੱਗਦੀ ਆ। ਇੱਥੇ ਦੇਖ ਕਿੰਨੀ ਵਧੀਆ ਹਨਾ ਹਵਾ ਚੱਲਦੀ ਪਈ ਆ। ਬਾਬੂ, ਆਪਣੇ ਚੈਨਲ ਦਾ ਕੀ ਨਾਮ ਆ? PB?
PB 37।
ਓਏ, PB 37 ਵਾਲੇ।
ਉਹ ਉਹੀ ਪਿੱਛੇ ਰਹਿ ਜਾਂਦਾ ਹੈ।
ਇਹ ਹੈ ਜੀ ਜਗ੍ਹਾ ਬਾਬਾ ਮੁਨੀ ਲਾਲ ਜੀ ਦੀ, ਸਾਡੇ ਬਜ਼ੁਰਗਾਂ। ਉਹ ਬਣਾਈ ਹੈ ਕਿਸੇ ਨੇ ਭੋਲੇ ਸ਼ੰਕਰ ਦੀ ਸੀਨਰੀ।
ਠੀਕ ਆ, ਤੂੰ ਸੁਣਾ।
ਲੋ ਜੀ, ਮੰਮੀ ਨੂੰ ਆਇਆ ਉਹਦੀ ਭੈਣ ਦਾ ਫੋਨ। ਬਾਬੂ ਹੁਣੀ ਕਾਠਗੜ੍ਹ ਆ ਕੇ ਬਹੁਤ ਖੁਸ਼ ਹੋਏ ਸੀਗੇ। ਇਹ ਦੇਖੋ ਪਿੰਡ ਦਾ ਉੱਤੋਂ ਮਾੜਾ ਮੋਟਾ ਵਿਊ, ਜਿੰਨਾ ਕਿ ਅਸੀਂ ਤੁਹਾਨੂੰ ਦਿਖਾ ਸਕੀਏ। ਪਿੰਡ ਦੀਆਂ ਗਲੀਆਂ ਵੀ ਤੁਹਾਨੂੰ ਦਿਖਾਲਦੇ ਆ। ਬਾਬੂ ਹੁਣੀ ਜਗ੍ਹਾ ਤੇ ਬਹੁਤ ਖੁਸ਼ ਹੋਏ। ਇਹ ਦੇਖੋ ਪਿੰਡ ਦੀਆਂ ਗਲੀਆਂ ਸਾਡੇ ਪਿੰਡ ਕਾਠਗੜ੍ਹ ਦੀਆਂ। ਆਹ ਆ ਜੀ ਪਿੰਡ ਦਾ ਖੂਹ, ਬਹੁਤ ਪੁਰਾਣਾ ਖੂਹ ਆ ਇਹ। ਆਹ ਆ ਜੀ ਸਾਡੀ ਪੁਰਾਣੀ ਜੱਦੀ ਜਗ੍ਹਾ, ਸਾਡੇ ਜਠੇਰਿਆਂ ਦੀ, ਬਾਬਾ ਗੌਰੀ ਪਾਤਸ਼ਾਹ ਜੀ ਦੀ। ਇਹ ਹੁਣ ਕੁਛ ਕੁ ਪਿੰਡ ਦੇ ਹਾਲਾਤ ਕਰਕੇ ਇੱਕ ਤਾਂ ਰਾਸਤਾ ਹੈ ਨਹੀਂ ਸੀ ਜਾਣ ਨੂੰ, ਦੂਜਾ ਰਾਸਤੇ ਦੇ ਵਿੱਚ ਆਹ ਦੇਖੋ ਕਰੰਟ ਵਾਲੀਆਂ ਤਾਰਾਂ ਲਾਈਆਂ ਆ ਕਿ ਕੋਈ ਅੱਗੇ ਨਾ ਜਾ ਸਕੇ। ਫਿਰ ਅਸੀਂ ਬਾਹਰੋਂ ਹੀ ਮੱਥਾ ਟੇਕ ਕੇ ਬਾਬਿਆਂ ਨੂੰ ਨਮਸਕਾਰ ਕਰਕੇ ਅਸੀਂ ਆ ਗਏ।
ਮੰਮਾ।
हेलो गाइस, कहाँ पे आए हो आप?
ਮੱਥਾ ਟੇਕਣ ਆਏ।
कहाँ पे?
ਸਾਨੂੰ ਕੁਲਚੇ ਖਿਲਾ ਦਿਓ।
ਹੈਂ? ਕੁਲਚੇ ਹੋਰ ਨਾ ਕੁਝ।
ਤੰਗ ਹੋਊਂਗੀ।
ਉਹ ਨੀਮਲ ਕਿੱਥੇ ਹੈ?
ਕੌਣ, ਕੌਣ ਬਾਬੂ, ਕੌਣ, ਨੂਰ ਕੌਣ?
ਨੀਮਲ।
ਉਹ ਕੌਣ ਆ?
ਨਾਨੀ। ਉਹ ਤਾਂ ਜਿਹੜੀ
ਬਾਬੂ, ਬਾਬੂ ਤੇਰੀ ਗ੍ਰੈਂਡਮਦਰ ਦਾ ਨਾਮ ਲੈਂਦੀ ਹੈ, ਕੀ ਲੈਂਦੀ ਹੈ ਨੂਰ?
ਨਿੰਦਰ।
ਲੈ। ਕੀ ਕਹਿੰਦੀ ਆ? ਉਹ ਤਾਂ ਗ੍ਰੈਂਡਫਾਦਰ ਆ।
ਪਾਪਾ ਬਹੁਤ
ਗ੍ਰੈਂਡਮਦਰ। ਗ੍ਰੈਂਡਮਦਰ ਦਾ ਕੀ ਨਾਮ ਆ?
ਨੀਮਲ। ਨੀਮਲ।
ਕੌਣ?
ਨੀਮਲ।
ਆਪਾਂ ਘਰ ਵਾਪਸੀ ਆ ਗਏ ਸੀਗੇ ਤੇ ਬਾਬੂ ਨੇ ਆ ਕੇ ਕੀਤੀ ਦੀਪਮਾਲਾ, ਨਾਲੇ ਬਣਾਈ ਰੰਗੋਲੀ। ਦੇਖੋ ਬਾਬੂ ਦੀ ਰੰਗੋਲੀ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਸੋਹਣੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਓ, ਨਾਲ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਸਾਡਾ ਚੈਨਲ ਹੈਗਾ PB 37 ਵਾਲੇ।
ਇਹ ਆ ਜੀ ਆਪਣੇ ਪਿੰਡ ਛੋਟਾ ਰੁੜਕਾ ਖੁਰਦ ਕਲੋਨੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਦੁਆਰਾ। ਗੁਰਦੁਆਰੇ ਦੇ ਵਿੱਚ ਵੀ ਦੀਪਮਾਲਾ ਕੀਤੀ ਹੋਈ ਸੀਗੀ, ਨਿਸ਼ਾਨ ਸਾਹਿਬ ਤੇ ਵੀ ਕੀਤੀ ਹੋਈ ਸੀ ਦੀਪਮਾਲਾ। ਗੁਰਦੁਆਰਾ ਬਿਲਕੁਲ ਆਪਣੇ ਘਰ ਦੇ ਸਾਹਮਣੇ ਆ। ਸਵੇਰੇ ਸਵੇਰੇ ਦਰਸ਼ਨ ਕਰਕੇ ਆਨੰਦ ਹੀ ਆ ਜਾਂਦੇ ਆ। ਫਿਰ ਆਪਾਂ ਘਰ ਦੇ ਮੁੱਖਾਂ ਤੇ ਲਾਏ ਦੀਵੇ। ਪ੍ਰੀਤੀ ਰੱਖਦੀ ਪਈ ਸੀਗੀ ਤੇ ਆਪਾਂ ਵੀਡੀਓ ਬਣਾ ਰਹੇ ਸੀ ਪ੍ਰੀਤੀ ਦੀ। Happy Diwali guys, wish you happy Diwali ਸਾਰਿਆਂ ਨੂੰ, ਸਾਰਿਆਂ ਨੂੰ ਹੈਪੀ ਦੀਵਾਲੀ। ਬਾਬੂ, ਤੁਸੀਂ ਬੋਲੋ।
ਸਾਰਿਆਂ ਨੂੰ ਹੈਪੀ ਦੀਵਾਲੀ।
ਇੱਧਰ ਆਪਣੇ ਪਿੰਡ ਦਾ ਹੀਰਾ ਬੰਦਾ ਸਨੀ ਡੌਨ ਪਟਾਕੇ ਵਜਾ ਰਿਹਾ ਸੀ ਤੇ ਨਾਲ ਕੰਨੂ ਨੇ ਵੀ ਪੂਰੀ ਅੱਤ ਚੱਕੀ ਪਈ ਸੀ ਪਟਾਕਿਆਂ ਦੀ।
ਬਸ ਬਾਕੀ ਰੱਖ ਆ।
ਆਹੋ। ਚੱਲ ਚੱਲ ਨੂਰ, ਚੱਲ ਚੱਲ।
ਨੂਰੀ, ਚਲੋ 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 ਚਲੋ, ਲਾ ਦੇ ਲਾ ਦੇ ਲਾ ਦੇ।
ਬਾਬੂ ਚਲੋ। ਕਰ ਬੰਦ ਸਿੱਧਾ ਹੋ ਕੇ। ਇੱਧਰ ਤਾਂ ਕੰਨੂ ਨੂੰ ਪੂਰਾ ਵਿਆਹ ਜਿੰਨਾ ਚਾਅ ਸੀ, ਪਟਾਕੇ ਵਜਾ ਰਿਹਾ ਸੀ ਪੂਰੇ ਐ ਮਜ਼ੇ ਨਾਲ। ਇੱਧਰ ਬਾਬੂ ਵੀ ਪੂਰਾ ਇੰਜੋਏ ਕਰ ਰਿਹਾ ਸੀ।
ਹੈਪੀ ਦੀਵਾਲੀ, ਹੈਪੀ ਦੀਵਾਲੀ। ਚਲੋ। ਇੱਥੇ ਆਪਾਂ ਉਡਾਏ ਤਿੰਨ ਚਾਰ ਉੜਨ ਖਟੋਲੇ। ਉੜਨ ਖਟੋਲੇ ਪਹਿਲਾਂ ਉੜਦੇ ਨਹੀਂ ਸੀ, ਬਾਅਦ ਵਿੱਚ ਫੇਰ ਉੜੇ ਆ ਪੂਰੇ ਅਸਮਾਨੀ ਲਾ ਤੇ ਪੂਰੇ। ਮੈਂ ਕਿਹਾ ਬਹਿ ਜਾ ਬਹਿ ਜਾ ਕਰਾਤੀ ਪੂਰੀ ਆਪਾਂ ਫੇਰ ਪਟਾਕਿਆਂ ਨੇ। ਉਹ ਲੱਗ ਗਏ ਫੇਰ ਅਸਮਾਨੀ, ਮੈਂ ਕਿਹਾ ਬੜੇ ਪਿੰਡ ਤੱਕ ਦੀਂਹਦੇ ਸੀਗੇ ਫੇਰ, ਨੇੜੇ ਤੇੜੇ ਨਹੀਂ ਦੀਂਹਦੇ ਸੀ ਪੂਰੇ, ਐਨ ਬੜੇ ਪਿੰਡ ਪਹੁੰਚੇ ਲੱਗਦੇ ਸੀਗੇ। ਫਿਰ ਇੱਥੇ ਪੰਮੇ ਭਾਜੀ ਨੇ ਚਲਾਏ ਸ਼ਾਟ। ਸ਼ਾਟ ਵੀ ਦੇਖੋ ਤੁਸੀਂ ਉੱਪਰ ਚੱਲਦੇ ਹੋਏ। ਇੱਕ ਵਾਰ ਫਿਰ ਤੋਂ ਮੇਰੇ ਅਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੈਪੀ ਦੀਵਾਲੀ। ਇੱਦਾਂ ਦੇ ਸਾਡੇ ਨਵੇਂ ਨਵੇਂ ਬਲੌਗ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, ਜੋ ਕਿ ਹੈ PB 37 ਵਾਲੇ।
ਬਾਏ ਬਾਏ, ਬਾਏ ਬਾਏ, ਚਲੋ। ਹੈਪੀ ਦੀਵਾਲੀ। ਚਲੋ ਜੀ।
ਹੈਪੀ ਦੀਵਾਲੀ, ਹੈਪੀ
ਇੱਕ ਵਾਰ ਫਿਰ ਸਾਰਿਆਂ ਨੂੰ ਹੈਪੀ ਦੀਵਾਲੀ, ਹੈਪੀ ਦੀਵਾਲੀ, ਹੈਪੀ ਦੀਵਾਲੀ। ਰਾਜਾ ਸਾਹਿਬ ਜੀ ਭਲੀ ਕਰਨ, ਰਾਜਾ ਬਲੀ ਕਰ ਭਲੀ।